ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੀ ਰਾਜਨੀਤੀ ਦੇ ਵਿੱਚ ਕੱਲ੍ਹ ਤੋਂ ਇੱਕ ਫੇਰ ਵੱਡੀ ਹਲਚਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ punjab ਦੇ ਸਾਬਕਾ ਮੁੱਖ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਕੱਲ੍ਹ ਅਸਤੀਫਾ ਦਿੱਤਾ। ਖੈਰ, ਅੱਜ ਚੰਡੀਗੜ੍ਹ ਵਿਖੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਜਿਹੜੀ ਵਿਸ਼ੇਸ਼ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਕੀ ਉਹ ਵਰਕਿੰਗ ਕਮੇਟੀ ਦੇ ਜਿਹੜੇ ਅਹੁਦੇਦਾਰ ਹੈ, ਕੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਗੇ? ਅਗਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਆਮ ਜਿਹੜੀ ਦੂਜੀਆਂ ਪਾਰਟੀਆਂ ਵੱਲ ਗੱਲ ਕੀਤੀ ਜਾ ਰਹੀ ਹੈ ਕਿ ਇਹ ਇੱਕ ਰਾਜਨੀਤੀ ਸਟੰਟ ਹੋ ਸਕਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਮਾਣਯੋਗ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਧਾਰਮਿਕ ਜਿਹੜੀ ਸਜ਼ਾ ਦਿੱਤੀ ਗਈ ਸੀ ਜਾਂ ਤਨਖਾਹੀਆ ਘੋਸ਼ਿਤ ਕੀਤਾ ਗਿਆ, ਉਸ ਤੋਂ ਹੀ 2 ਮਹੀਨੇ ਬਾਅਦ ਉਹਨਾਂ ਦਾ ਇਸ ਤਰ੍ਹਾਂ ਦਾ ਅਸਤੀਫਾ ਦੇਣਾ ਪਾਰਟੀ ਪਦ ਤੋਂ ਕਿਤੇ ਕਿਤੇ ਆ ਕੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਆਉਣ ਵਾਲੇ ਸਮੇਂ ਦੇ ਭਵਿੱਖ ਵਾਸਤੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ। ਰਾਜਨੀਤੀ ਜਿਹੜੇ ਲੋਕ ਹੈ ਉਹ ਗੱਲਾਂ ਕਰਨ ਲੱਗ ਪਏ ਹੈ ਕਿ ਆਖਿਰਕਾਰ punjab ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਆਖਿਰ ਹੁਣ ਕੀ ਹੋਵੇਗਾ, ਕਿਉਂਕਿ ਲਗਾਤਾਰ ਜਿਹੜੀਆਂ 4 ਜ਼ਿਲ੍ਹਿਆਂ 'ਚ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੋਈ ਉਮੀਦਵਾਰ ਨਹੀਂ ਮੈਦਾਨ 'ਚ ਉਤਾਰਿਆ। ਇਸ ਦੇ ਨਾਲ ਹੀ ਲਗਾਤਾਰ ਅਗਰ ਇੱਕ ਸਾਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਇੱਕ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵੱਡੇ ਨੇਤਾ ਜਾਂ ਅਗਰ ਗੱਲ ਕੀਤੀ ਜਾਵੇ ਯੂਥ ਦੇ ਲੀਡਰਾਂ ਨੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਰੈਲੀਆਂ ਜਾਂ ਉਸ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਕੀਤੀ ਜਿਸ ਨਾਲ ਸ਼੍ਰੋਮਣੀ ਅਕਾਲੀ ਦਲ punjab ਦੇ ਵਿੱਚ ਆਪਣੀ ਐਕਟੀਵਿਟੀ ਨੂੰ ਸਾਹਮਣੇ ਪਰਦੇ 'ਤੇ ਹੋਂਦ ਆਪਣੀ ਦੱਸ ਸਕੇ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਲਈ ਮੇਰੇ ਨਾਲ ਇਸ ਟਾਈਮ ਮੌਜੂਦਾ BJP ਪੰਜਾਬ ਦੇ ਕੈਸ਼ੀਅਰ Gurdev Sharma Debi ਜੀ, ਕਿਉਂਕਿ ਸਵਾਲ ਗੱਲਬਾਤ ਕਿਉਂਕਿ ਬੜਾ ਭਖਦਾ ਮੁੱਦਾ ਹੈ ਪੋਲੀਟੀਕਲ ਦਾ ਅੱਜ, ਕਿਉਂਕਿ ਲਗਾਤਾਰ ਜਿਮਨੀ ਚੋਣ ਵੀ ਚੱਲਦੀ ਹੈ। 20 ਨਵੰਬਰ ਨੂੰ ਉਹਦਾ ਜਿਹੜਾ ਮਤਦਾਨ ਹੋਣਗੇ ਤਾਂ 23 ਨਵੰਬਰ ਨੂੰ ਉਸਦਾ ਰਿਜ਼ਲਟ ਹੈ। ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਅਸਤੀਫਾ ਦੇਣਾ ਕੀ ਚੁਣਾਵੀ ਸਟੰਟ ਹੈ ਜਾਂ ਇੱਕ ਇਹ ਵੀ ਆਉਣ ਵਾਲੇ ਸਮੇਂ ਦੀ ਜਿਹੜੀ ਨਗਰ ਨਿਗਮ ਚੋਣਾਂ ਦਾ ਉਹਦਾ ਇੱਕ ਸਟੰਟ ਹੋ ਸਕਦਾ? ਗੱਲਬਾਤ ਕਰਦੇ ਹਾਂ ਗੁਰਦੇਵ ਸ਼ਰਮਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਦੇਵ ਜੀ, ਤੁਹਾਡੀ ਆਪਣੀ ਭਾਈਵਾਲ ਪਾਰਟੀ ਰਹੀ ਹੈ 2012 ਤੋਂ ਸ਼੍ਰੋਮਣੀ ਅਕਾਲੀ ਦਲ। ਵੱਡੇ ਬਾਦਲ ਸਾਹਿਬ ਸੀ ਤਾਂ ਬੜਾ ਵਧੀਆ ਜਿਹੜਾ ਸਿਲਸਿਲਾ ਚੱਲਦਾ ਰਿਹਾ, ਲੇਕਿਨ ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਪਦ ਤੋਂ ਅਸਤੀਫਾ ਦਿੱਤਾ। ਕੀ ਇਹ ਚੁਣਾਵੀ ਸਟੰਟ ਹੈ? ਕਿਸ ਤਰ੍ਹਾਂ ਦੇਖਦੇ ਸਾਰੇ?
ਦੇਖੋ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਅਕਾਲੀ ਦਲ ਬਾਦਲ ਤੋਂ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਸੰਬੰਧ ਰਹੇ ਨੇ, ਉਹ ਇੱਕ ਛੋਟਾ ਭਰਾ ਔਰ ਇੱਕ ਵੱਡੇ ਭਰਾ ਦੇ ਦਾ ਇੱਕ ਰਿਸ਼ਤਾ ਹੁੰਦਾ ਹੈ, ਉਸ ਤਰੀਕੇ ਨਾਲ ਰਹੇ ਨੇ। ਔਰ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਨੇ ਜਿਹੜਾ ਭਰਾਵਾਂ ਦਾ ਰਿਸ਼ਤਾ ਹੈ, ਉਹ ਦੋਨਾਂ ਨੇ ਇਕੱਠੇ ਹੋ ਕੇ punjab ਦੇ ਸੇਵਾ ਦੇ ਵਿੱਚ ਨਿਭਾਇਆ ਵੀ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇਖੋ ਬਹੁਤ ਹੀ
ਯੁੱਗ ਪੁਰਸ਼।
ਯੱਗ ਪੁਰਸ਼ ਸਨ ਔਰ ਬਹੁਤ ਹੀ ਅੱਛੇ ਇਨਸਾਨ ਸਨ। ਉਹਨਾਂ ਨੇ punjab ਦੇ ਹਿੱਤ ਵਾਸਤੇ ਮੇਰੇ ਖਿਆਲ ਬਹੁਤ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਇਕੱਠੇ ਜਿਹੜਾ ਕੰਮ ਕਰਦੇ ਰਹੇ ਨੇ ਔਰ ਬਹੁਤ ਅੱਛੇ ਤਰੀਕੇ ਨਾਲ ਸਰਕਾਰਾਂ ਚਲਾਈਆਂ ਨੇ। ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਬੇਟੇ ਨੇ, ਅਤੇ ਵੱਡੇ ਬਾਦਲ ਸਾਹਿਬ ਵੱਡੇ ਸੀ ਸਾਡੇ ਸਾਰੇ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਸਾਡੀ ਦਿੱਲੀ ਦੀ ਸੀਨੀਅਰ ਲੀਡਰਸ਼ਿਪ ਹੈ, ਬਹੁਤ ਉਹਨਾਂ ਦਾ ਮਾਣ ਸਤਿਕਾਰ ਕਰਦੀ ਸੀ, ਕਿਉਂਕਿ ਇੱਕ ਵੱਡੇ ਭਰਾ ਦਾ ਜਿੱਦਾਂ ਇੱਕ ਰਿਸ਼ਤਾ ਹੁੰਦਾ, ਉਸ ਤਰੀਕੇ ਦੇ ਨਾਲ ਬਾਦਲ ਸਾਹਿਬ ਨਾਲ BJP ਦੇ ਨਾਲ ਗੱਠਜੋੜ ਸੀ ਔਰ ਸੰਬੰਧ ਰਹੇ ਨੇ।
ਸੰਬੰਧ ਹੈ, ਬਿਲਕੁਲ ਸੰਬੰਧ ਹੈ, ਬਿਲਕੁਲ।
ਠੀਕ ਹੈ, ਅੱਜ ਉਹ ਨਹੀਂ ਰਹੇ, ਉਹਨਾਂ ਦੇ ਬੇਟੇ ਨੇ ਸੁਖਬੀਰ ਸਿੰਘ ਬਾਦਲ ਜੀ, ਦੇਖੋ ਉਹਨਾਂ ਦੇ ਬੇਟੇ ਨੇ, ਛੋਟੇ ਨੇ। ਔਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਔਰ ਅਕਾਲੀ ਦਲ ਦੇ ਵਿੱਚ ਕੁਛ ਦਰਾੜ ਆਈ, ਕਿਸੇ ਵੀ ਵਜ੍ਹਾ ਕਰਕੇ ਆਈ। ਔਰ ਮੈਂ ਤਾਂ ਆਪਣੀ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਪਰਸਨਲੀ ਕਿ ਇਸ ਚੀਜ਼ ਦਾ ਜਿਹੜਾ ਵੇ punjab ਨੂੰ ਨੁਕਸਾਨ ਹੋਇਆ, ਕਿਉਂਕਿ ਜਿੰਨੀ ਡਿਵੈਲਪਮੈਂਟ ਅਕਾਲੀ ਦਲ ਦੇ ਟਾਈਮ ਔਰ ਭਾਰਤੀ ਜਨਤਾ ਪਾਰਟੀ ਦੇ ਟਾਈਮ punjab ਵਿੱਚ ਹੋਈ ਹੈ, ਤੁਸੀਂ ਪੁਰਾਣਾ ਰਿਕਾਰਡ ਕੱਢ ਕੇ ਦੇਖ ਲਓ, ਉਹ ਪਿਛਲੇ ਕਈਆਂ ਸਾਲਾਂ ਤੋਂ ਨਹੀਂ ਹੋਈ।
ਬਿਲਕੁਲ।
ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਇੱਕੋ ਹੀ ਮਕਸਦ ਸੀ ਕਿ punjab ਨੂੰ ਅਸੀਂ ਉੱਪਰ ਲੈ ਕੇ ਜਾਣਾ, ਪੰਜਾਬੀਆਂ ਦੇ ਹਿੱਤ ਵਾਸਤੇ, punjab ਦੇ ਹਿੱਤ ਵਾਸਤੇ ਅਸੀਂ ਕੰਮ ਕਰਨਾ ਹੈ। ਔਰ ਉਸੇ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਔਰ punjab ਦੀ ਡਿਵੈਲਪਮੈਂਟ ਕੀਤੀ, punjab ਦੀ ਤਰੱਕੀ ਕੀਤੀ। ਔਰ ਤੁਸੀਂ ਦੇਖਿਆ ਵੀ ਜਦੋਂ ਦੇ ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਈ ਹੈ, ਉਸ ਟਾਈਮ ਦਾ ਮਾਹੌਲ ਦੇਖ ਲਓ ਔਰ ਅੱਜ ਦਾ ਮਾਹੌਲ ਦੇਖ ਲਓ। ਉਸ ਟਾਈਮ ਦੇਖੋ, ਸੰਨ 84 ਦਾ ਇੱਕ ਦੌਰ ਸੀ, ਕਾਂਗਰਸ ਨੇ ਜਿਸ ਤਰੀਕੇ ਦੇ ਨਾਲ punjab ਦੇ ਵਿੱਚ ਹਾਲਾਤ ਖਰਾਬ ਕੀਤੇ ਹੋਏ ਸੀ, ਭਾਈਚਾਰੇ ਦੇ ਵਿੱਚ ਜਿਸ ਤਰੀਕੇ ਨਾਲ ਫਰਕ ਪਾਇਆ ਸੀ, ਕਤਲੇਆਮ ਕਰਾਏ ਸੀ, ਬਹੁਤ ਵੱਡਾ ਉਸ ਟਾਈਮ ਸਾਨੂੰ ਨੁਕਸਾਨ ਹੋਇਆ। ਔਰ ਉਸ ਟਾਈਮ ਹੀ ਜਿਹੜਾ ਸੰਭਾਲਣ ਵਾਲੇ ਲੋਕ ਸੀ, ਦੁਬਾਰਾ ਭਾਈਚਾਰਾ ਕਾਇਮ ਕਰਨ ਵਾਲੇ ਲੋਕ ਸੀ, ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਨੇ ਜਿਹੜਾ ਵੇ ਉਹ ਰਿਸ਼ਤਾ ਜਿਹੜਾ ਸੀ ਦੁਬਾਰਾ ਨੌ ਜਿੱਦਾਂ ਮਾਸ ਦਾ ਰਿਸ਼ਤਾ ਉਹ ਕਾਇਮ ਰੱਖਿਆ ਉਸ ਟਾਈਮ।
ਕਾਇਮ 9 ਮਾਸ
ਔਰ ਅੱਜ ਅਕਾਲੀ ਦਲ ਦੇ ਵਿੱਚ ਵੀ ਦੇਖੋ ਕੁਛ ਐਸੇ ਲੋਕ ਨੇ ਜਿਹੜੇ ਬਾਦਲ ਸਾਹਿਬ ਤੋਂ ਬਾਅਦ ਸੁਖਬੀਰ ਬਾਦਲ ਜਿਹਨੂੰ ਪਸੰਦ ਨਹੀਂ ਕਰਦੇ, ਉਹਨਾਂ ਦਾ ਵਿਰੋਧ ਕਰਦੇ ਨੇ। ਔਰ ਮੈਂ ਤਾਂ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਦੇਖੋ, ਜਿੰਨੇ ਸੀਨੀਅਰ ਲੋਕ ਸੀ ਉਹਨਾਂ ਦੀ ਗੱਲ ਉਹਨਾਂ ਨੂੰ ਸੁਣਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਬਾਦਲ ਸਾਹਿਬ ਨਾਲ ਕੰਮ ਕੀਤਾ ਹੋਇਆ। ਜੇ ਬਾਦਲ ਸਾਹਿਬ ਨਾਲ ਕੰਮ ਕੀਤਾ ਤਾਂ ਉਹਨਾਂ ਦੇ ਜਿਹੜੇ ਵਿਚਾਰ ਨੇ ਉਸੇ ਤਰੀਕੇ ਨਾਲ ਵਿਚਾਰ ਚੱਲਦੇ ਨੇ। ਅਤੇ ਅੱਜ ਕੱਲ੍ਹ ਜੋ ਹੈਗਾ ਕੁਛ ਨਵੇਂ ਨਵੇਂ ਲੋਕ ਆ ਜਾਂਦੇ ਨੇ ਪਾਰਟੀ ਦੇ ਵਿੱਚ ਔਰ ਉਹ ਕੋਈ ਉਲਟੀ ਸਿੱਧੀ ਸਲਾਹ ਵੀ ਦੇ ਦਿੰਦੇ ਨੇ ਅਤੇ ਕਿਸੇ ਟਾਈਮ ਉਹ ਮੰਨੀ ਜਾਂਦੀ ਤਾਂ ਉਹਦਾ ਨੁਕਸਾਨ ਹੋ ਜਾਂਦਾ। ਸੁਖਬੀਰ ਸਿੰਘ ਬਾਦਲ ਜੀ ਨੂੰ ਜਿਸ ਅਹੁਦੇ 'ਤੇ ਨੇ, ਉਹ ਪ੍ਰਧਾਨ ਨੇ ਅਕਾਲੀ ਦਲ ਦੇ ਪੰਜਾਬ ਦੇ, ਦੇਖੋ ਪ੍ਰਧਾਨ ਨੇ ਗੱਲ ਸਭ ਦੀ ਸੁਣਨੀ ਹੁੰਦੀ ਹੈ, ਪਰ ਕਰਨੀ ਉਹਨਾਂ ਨੂੰ ਉਹ ਚਾਹੀਦੀ ਹੈ ਜੋ ਪੰਜਾਬ ਦੇ ਹਿੱਤ ਵਾਸਤੇ ਹੋਵੇ, ਪਾਰਟੀ ਦੇ ਹਿੱਤ ਵਾਸਤੇ ਹੋਵੇ ਔਰ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਲੈ ਕੇ ਚੱਲੀਏ।
ਜੀ ਜੀ, ਬਿਲਕੁਲ, ਪਾਰਟੀ ਦੇ ਹਿੱਤ 'ਚ ਹੋਵੇ। ਜੀ ਜੀ,
ਇਸ ਤਰੀਕੇ ਨਾਲ ਸੁਖਬੀਰ ਜੀ ਨੂੰ ਜਿਹੜਾ ਵੀ ਵਰਤਾਓ ਪੰਜਾਬ ਦੇ ਨਾਲ ਕਰਨਾ ਚਾਹੀਦਾ। ਪਰ ਪਿੱਛੇ ਜੇ ਦੇਖਿਆ ਵੀ ਕੁਛ ਲੋਕ ਜਿਹੜੇ ਨੇ ਗਲਤ ਸਲਾਹ ਲੋਕਾਂ ਨੇ ਦਿੱਤੀ ਔਰ ਉਹ ਬਾਦਲ ਸਾਹਿਬ ਨੂੰ ਨੀਚਾ ਦਿਖਾਉਣਾ ਚਾਹੁੰਦੇ ਸੀ ਅਤੇ ਬਾਦਲ ਸਾਹਿਬ ਸੁਖਬੀਰ ਜੀ ਵੀ ਉਹਨਾਂ ਦੀਆਂ ਗੱਲਾਂ 'ਚ ਆ ਕੇ ਆਪਣਾ ਨੁਕਸਾਨ ਕਰਾ ਬੈਠੇ ਨੇ।
ਤਾਂ ਹੀ ਇਹ ਦੇ ਵਿੱਚ ਤਾਂ ਹੀ ਕਾਫੀ ਜਿਹੜੇ ਸੀਨੀਅਰ ਲੀਡਰ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਕਾਫੀ ਅਸਤੀਫਾ ਦਿੱਤਾ, ਬੀਬੀ ਜਗੀਰ ਕੌਰ ਹੋਵੇ ਚਾਹੇ ਚੰਦੂ ਮਾਜਰਾ ਜੀ ਹੋਵੇ, ਬੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਇੱਕ ਅਲੱਗ ਪਾਰਟੀ ਬਣਾਉਣ ਦੀ ਗੱਲ ਕੀਤੀ ਹੈ, ਤਾਂ ਇਹਦਾ ਨੁਕਸਾਨ ਵੀ ਸ਼੍ਰੋਮਣੀ ਅਕਾਲੀ ਨੂੰ ਝੱਲਣਾ ਪਿਆ।
ਬਿਲਕੁਲ ਜੀ, ਮੈਂ ਤਾਂ ਆਪ ਹੀ ਕਹਿ ਰਿਹਾ ਮੈਂ ਕਿ ਵੀ ਜਿਹੜੇ ਕੋਈ ਸੀਨੀਅਰ ਲੋਕ ਸੀ ਬਾਦਲ ਸਾਹਿਬ ਦੇ ਟਾਈਮ, ਬਾਦਲ ਸਾਹਿਬ ਨਾਲ ਜਿਨ੍ਹਾਂ ਨੇ ਕੰਮ ਕੀਤਾ ਹੋਇਆ ਸੀ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਸੁਖਬੀਰ ਜੀ ਨੂੰ ਉਹਨਾਂ ਨੇ ਦੇਖੋ ਡਿਪਟੀ ਸੀਐਮ ਬਣਾਇਆ ਸੀ ਔਰ ਬਹੁਤ ਸੀਨੀਅਰ ਲੋਕ ਨੇ ਉਹ ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ, ਸਾਰੇ ਸੀਨੀਅਰ ਨੇ, ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਪਰ ਠੀਕ ਹੈ, ਰਾਜਨੀਤੀ ਦੇ ਵਿੱਚ ਕਿਸੇ ਟਾਈਮ ਕਿਸੇ ਨਾ ਕਿਸੇ 'ਚ ਕੋਈ ਗੱਲਾਂ 'ਚ ਆ ਕੇ, ਕਿਸੇ ਦੀਆਂ ਗੱਲਾਂ 'ਚ ਆ ਕੇ ਅੱਜ ਪੰਜਾਬ ਦੇ ਨੁਕਸਾਨ ਹੋ ਰਿਹਾ। ਮੈਂ ਤਾਂ ਦੇਖਾਂ ਅਤੇ ਸਭ ਤੋਂ ਜ਼ਿਆਦਾ ਅੱਜ ਜਿਹੜਾ ਨੁਕਸਾਨ ਹੋ ਰਿਹਾ ਪੰਜਾਬ ਦਾ ਹੋ ਰਿਹਾ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕ੍ਰਾਈਮ ਵੱਧ ਗਿਆ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਡਿਵੈਲਪਮੈਂਟ ਰੁਕ ਗਈ ਹੈ, ਉਹ ਇਹੋ ਹੀ ਕਾਰਨ ਨੇ ਵੀ ਆਪਸ ਵਿੱਚ ਦਰਾੜ। ਸਾਨੂੰ ਸਾਰਿਆਂ ਨੂੰ ਦੇਖੋ ਪੰਜਾਬ ਦੇ ਹਿੱਤ ਵਾਸਤੇ ਕੰਮ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਪੈਦਾ ਹੋ ਗਏ ਨੇ, ਉਹਨੂੰ ਅਸੀਂ ਕਿੱਦਾਂ ਪੰਜਾਬ ਨੂੰ ਇਹਨਾਂ ਹਾਲਾਤਾਂ 'ਚੋਂ ਕੱਢ ਸਕਦੇ ਹਾਂ? ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੀਆਂ ਹਜ਼ਾਰਾਂ ਕਰੋੜਾਂ ਰੁਪਈਏ ਲੈ ਕੇ ਕਰਜ਼ੇ 'ਚ ਦੁਬਾਰਾ ਦੇਖੋ ਡੁਬੋ ਦਿੱਤਾ ਔਰ ਝੂਠਾ ਪ੍ਰਚਾਰ ਕਰਦੇ ਨੇ, ਝੂਠੀਆਂ ਗੱਲਾਂ ਕਰਦੇ ਨੇ, ਠੀਕ ਹੈ। ਔਰ ਸਾਡੇ ਜਿਹੜੀ ਜਨਤਾ ਭੋਲੀ ਭਾਲੀ ਜਨਤਾ ਹੁੰਦੀ ਹੈ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੀ ਹੈ। ਅੱਜ ਮੈਂ ਸਵੇਰੇ ਦੇਖ ਰਿਹਾ ਸੀ ਵੀ ਕੇਜਰੀਵਾਲ ਜੀ ਬੜਿਆਂ ਵੱਡੀਆਂ ਵੱਡੀਆਂ ਉਹੀ ਜਿਹੜੇ ਪੁਰਾਣੇ ਝੂਠ ਬੋਲ ਕੇ ਆਏ ਸੀ ਗੱਲਾਂ, ਉਹੀ ਝੂਠੇ ਝੂਠੀਆਂ ਗੱਲਾਂ ਫਿਰ ਕਰਦੇ ਪਏ ਸੀ। ਅਤੇ ਮੈਂ ਦੇਖਿਆ ਵੀ ਕਿਸੇ ਪਿੰਡ ਦੇ ਵਿੱਚ ਹੀ ਬੋਲ ਰਹੇ ਸੀ ਅਤੇ ਦੋ ਭੈਣਾਂ ਬਾਹਰ ਕਹਿੰਦੀਆਂ ਪਈਆਂ ਸੀ ਵੀ ਦੇਖੋ ਇਹ ਜੋ ਬੋਲਦਾ ਪਿਆ ਝੂਠ ਬੋਲ ਰਿਹਾ। ਇਹਦਾ ਮਤਲਬ ਇਹ ਲੋਕਾਂ ਨੂੰ ਸਮਝ ਆ ਗਈ ਹੈ ਵੀ ਜੇ ਆਮ ਆਦਮੀ ਦੇ ਕੇਜਰੀਵਾਲ ਜੀ ਝੂਠ ਬੋਲਦੇ ਨੇ ਤਾਂ ਲੋਕਾਂ ਨੂੰ ਇਹ ਪਤਾ ਚੱਲਣਾ ਸ਼ੁਰੂ ਹੋ ਗਿਆ ਕਿ ਇਹ ਝੂਠੇ ਲੋਕ ਨੇ, ਝੂਠ ਬੋਲਦੇ ਪਏ ਨੇ। ਹਮਨੇ ਕਹਿੰਦਾ ਜੀ ਪਹਿਲੋਂ ਨੌਕਰੀਆਂ ਨਹੀਂ ਸੀ, ਲੋਕੀ ਕੁਝ ਟੈਂਕੀਆਂ 'ਤੇ ਚੜ੍ਹ ਜਾਂਦੇ ਸੀ, ਅਤੇ ਅੱਜ ਦੇਖੋ ਕੋਈ ਟੈਂਕੀ 'ਤੇ ਨਹੀਂ ਚੜ੍ਹ ਰਿਹਾ। ਅੱਜ ਕੋਈ ਵੀ ਕੋਈ ਖੁਦਕੁਸ਼ੀ ਨਹੀਂ ਕਰ ਰਿਹਾ, ਉਹ ਬੋਲ ਰਿਹਾ ਸੀ। ਪਰ ਬਾਹਰ ਉਸੇ ਟਾਈਮ ਉੱਥੇ ਹੀ ਲੋਕ ਬੋਲ ਰਹੇ ਸੀ, ਬਾਹਰ ਤੁਹਾਡੇ ਮੀਡੀਆ ਵਾਲਿਆਂ ਨੂੰ ਦੱਸ ਰਹੇ ਸੀ ਵੀ ਸ਼ਰੇਆਮ ਝੂਠ ਬੋਲ ਰਿਹਾ, ਕੋਈ ਇਹਨੇ ਨੌਕਰੀ ਨਹੀਂ ਦਿੱਤੀ। ਪਹਿਲੇ ਤੋਂ 4 ਗੁਣਾ ਵੱਧ ਜਿਹੜੀਆਂ ਨੇ ਜਿਹੜੇ ਖੁਦਕੁਸ਼ੀਆਂ ਜਿਹੜੀਆਂ ਲੋਕੀ ਕਰ ਰਹੇ ਨੇ, ਔਰ ਹਾਲਾਤ ਬਹੁਤ ਜ਼ਿਆਦਾ ਪੰਜਾਬ ਦੇ ਖਰਾਬ ਨੇ। ਪਰ ਇਹ ਫਿਰ ਦੁਬਾਰਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ। ਸਾਨੂੰ ਇਹਨਾਂ ਤੋਂ ਬਚਣਾ ਚਾਹੀਦਾ ਹੈ। ਇਹ ਮੈਂ ਜਿਹੜੇ ਦੋ ਚਾਰ ਸਾਡੀਆਂ ਭੈਣਾਂ ਸੀ, ਪਿੰਡ ਦੀਆਂ ਸੀ, ਉਹ ਮੈਂ ਆਪ ਆਪਣੇ ਕੰਨਾਂ ਨਾਲ ਸੁਣਿਆ ਤੁਹਾਡੇ ਇਹਦੇ ਮੀਡੀਆ ਦੇ ਥਰੂ।
ਤੇ ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ ਤਾਂ ਹਾਈ ਕੋਰਟ ਦੇ ਵਿੱਚ ਰਿਟ ਲਗਾਈ ਸੀ ਵੀ ਚੋਣਾਂ ਨੂੰ ਹੋਰ ਜਿਹੜੀ ਨਗਰ ਨਿਗਮ ਚੋਣਾਂ ਨੂੰ ਹੋਏ ਹੋਰ ਅੱਗੇ ਪੈਂਡਿੰਗ ਕਰਦੇ, ਲੇਕਿਨ ਸੁਪਰੀਮ ਕੋਰਟ ਨੇ ਜਿਹੜੀ ਇੱਕ ਮਿਆਦ ਹੁੰਦੀ ਸੀ ਫਟਕਾਰ ਲਗਾ ਕੇ ਹਾਈ ਕੋਰਟ ਦੇ ਜਿਹੜੇ ਉਹਦੀ ਫੈਸਲੇ ਨੂੰ ਦਰਕਿਨਾਰ ਕਰਦੇ ਹੋਇਆ 8 ਹਫ਼ਤੇ, ਯਾਨੀ ਕਿ 25 ਨਵੰਬਰ ਤੋਂ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕੀਤੇ, 25 ਨਵੰਬਰ ਤੋਂ ਨਗਰ ਨਿਗਮ ਦੀਆਂ ਪੰਜਾਬ ਦੀ ਚੋਣਾਂ ਦੇ ਆਪਣੀ ਤਿਆਰੀਆਂ ਕਰ ਲਓ ਤੇ 8 ਹਫ਼ਤਿਆਂ ਦਾ ਇਸ ਨੂੰ ਮੁਕੰਮਲ ਤਿਆਰੀਆਂ ਕਰਕੇ ਇਸ ਨੂੰ ਨਿਪਟਾ ਲਓ। ਕੀ ਲੱਗ ਰਿਹਾ, ਆਖਿਰਕਾਰ ਇਹਨਾਂ ਨੂੰ ਹਾਈ ਕੋਰਟ ਜਾਣਾ ਕਿਉਂ ਪੈ ਗਿਆ? ਸੁਪਰੀਮ ਕੋਰਟ ਨੇ ਐਡਾ ਵੱਡਾ ਜਿਹੜਾ ਆਦੇਸ਼ ਦਿੱਤਾ, ਤੁਸੀਂ ਮੰਨਦੇ ਹੋ ਵੀ ਇਹ ਚੋਣਾਂ ਕਾਫੀ ਲੇਟ ਹੋਣ ਦਾ ਸਿੱਧਾ ਅਸਰ ਪੰਜਾਬ ਦੀ ਪ੍ਰਗਤੀ ਤੇ ਜਿਹੜੀ ਇੰਡਸਟਰੀ 'ਤੇ ਵੀ ਕਾਫੀ ਫਰਕ ਪਿਆ?
ਬਿਲਕੁਲ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ, ਝੂਠਾ ਪ੍ਰਚਾਰ ਕਰਕੇ ਸਰਕਾਰ ਜ਼ਰੂਰ ਬਣਾ ਲਈ, ਪਰ ਇਹਨਾਂ ਨੇ ਕੰਮ ਕੋਈ ਨਹੀਂ ਕੀਤਾ। ਪੰਜਾਬ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਪੰਜਾਬ ਇਸ ਟਾਈਮ ਬਹੁਤ ਗਹਿਰੀ ਖਾਈ ਦੇ ਵਿੱਚ ਜਿੱਦਾਂ ਜਾ ਚੁੱਕਾ ਹੈ। ਪੰਜਾਬ ਨੂੰ ਇਸ ਤੋਂ ਬਾਹਰ ਕੱਢਣਾ ਬਹੁਤ ਮੁਸ਼ਕਲ ਹੈ। ਔਰ ਇਲੈਕਸ਼ਨ ਦੇਖੋ, ਕਾਰਪੋਰੇਸ਼ਨ ਦੇ 2 ਸਾਲ ਦੇ ਕਰੀਬ ਕਰੀਬ ਮੇਰਾ ਖਿਆਲ ਹੋ ਗਏ ਨੇ ਵੀ ਪੂਰੇ ਹੋ ਗਏ ਨੇ, ਟਾਈਮ ਪੂਰਾ ਹੋ ਗਿਆ ਹੈ, ਔਰ ਇਹ ਇਲੈਕਸ਼ਨ ਕਾਰਪੋਰੇਸ਼ਨ ਦੇ ਨਹੀਂ ਸੀ ਕਰਾ ਰਹੇ। ਦੇਖੋ, ਕਾਰਪੋਰੇਸ਼ਨ ਦੇ ਕਈ ਇਲੈਕਸ਼ਨ ਐਸੇ ਨੇ ਜਿਹੜੇ ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ ਹੈ, ਗਲੀਆਂ ਮੁਹੱਲਿਆਂ ਦੀਆਂ ਛੋਟੀ ਛੋਟੀਆਂ ਰੋਡਾਂ ਨੇ, ਉਹ ਕੌਂਸਲਰਾਂ ਨੇ ਕਰਨੀ ਹੁੰਦੀ ਹੈ। ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਥਰੂ ਇਹ ਸਾਰੇ ਕੰਮ ਹੁੰਦੇ ਨੇ, ਔਰ ਕੌਂਸਲਰ ਦੇ ਇਲੈਕਸ਼ਨ ਇਹਨਾਂ ਨਹੀਂ ਕਰਾਏ, ਔਰ ਉਹਦੇ ਨਾਲ ਸ਼ਹਿਰ ਦੇ ਵਿੱਚ ਹਰ ਗਲੀ ਮੁਹੱਲੇ ਦੇ ਵਿੱਚ ਇੰਨਾ ਜ਼ਿਆਦਾ ਸੀਵਰੇਜ ਬੰਦ ਹੋ ਚੁੱਕੇ ਨੇ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਪੈਸਾ ਨਹੀਂ ਲੱਗ ਰਿਹਾ, ਡਿਵੈਲਪਮੈਂਟ ਬਿਲਕੁਲ ਖਤਮ ਹੋ ਗਈ ਹੈ, ਬਿਮਾਰੀ ਘਰ ਘਰ ਦੇ ਵਿੱਚ ਹੈ, ਕੂੜੇ ਦੇ ਢੇਰ ਲੱਗੇ ਪਏ ਨੇ।
ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ।
ਦੇਖੋ, ਪਹਿਲਾਂ ਕੌਂਸਲਰ ਦਾ ਕੰਮ ਹੁੰਦਾ ਸੀ, ਲੋਕੀ ਟੈਲੀਫੋਨ ਕੌਂਸਲਰ ਨੂੰ ਕਰਦੇ ਸੀ, ਕਾਰਪੋਰੇਸ਼ਨ ਕੋਲੋਂ ਕੰਮ ਕਰਾ ਲੈਂਦੇ ਸੀ। ਹੁਣ ਤਾਂ ਕੋਈ ਅਫਸਰ ਨਹੀਂ ਸੁਣਦਾ ਇਸ ਗੱਲ ਨੂੰ। ਮੈਂ ਹੁਣ ਤੁਹਾਨੂੰ ਟੈਲੀਫੋਨ ਲਾ ਦੇਣਾ, ਪਹਿਲਾਂ ਤਾਂ ਕਿਸੇ ਨੇ ਚੁੱਕਣਾ ਨਹੀਂ, ਜੇ ਕੋਈ ਚੁੱਕ ਵੀ ਲਵੇ ਤਾਂ ਠੀਕ ਹੈ ਜੀ, ਕਰਨੇ ਆ ਜੀ, ਕਰਾਉਂਦੇ ਆ ਜੀ, ਕਹਿਣਾ ਮੋੜਦੇ ਨਹੀਂ, ਡੱਕਾ ਤੋੜਦੇ ਨਹੀਂ। ਅਤੇ ਕਿਉਂ ਕਿ ਉਹਨਾਂ ਨੂੰ ਪਤਾ ਹੈ ਵੀ ਸਾਨੂੰ ਕੋਈ ਪੁੱਛਣ ਵਾਲਾ ਹੈ ਨਹੀਂ। ਔਰ ਦੇਖੋ, 2 ਸਾਲ ਤੋਂ ਜੋ ਇਲੈਕਸ਼ਨ ਨਹੀਂ ਕਰਾ ਰਹੇ ਔਰ ਲੋਕਾਂ ਨੇ ਰਿਟਾਂ ਹਾਈ ਕੋਰਟ 'ਚ ਵੀ ਪਾਈਆਂ ਵੀ ਇਲੈਕਸ਼ਨ ਹੋਣੇ ਚਾਹੀਦੇ ਨੇ, punjab ਦੇ ਵਿੱਚ ਸ਼ਹਿਰਾਂ 'ਚ ਡਿਵੈਲਪਮੈਂਟ ਨਹੀਂ ਹੋ ਰਹੀ, ਸਾਰੇ ਕੰਮ ਜਿਹੜੇ ਰੁਕੇ ਹੋਏ ਨੇ, ਬੜਾ ਵੱਡਾ ਨੁਕਸਾਨ ਹੋ ਰਿਹਾ ਇਸ ਚੀਜ਼ ਦਾ ਸ਼ਹਿਰਾਂ ਦਾ, ਔਰ ਹਾਈ ਕੋਰਟ ਨੂੰ ਦਖਲ ਦੇ ਕੇ ਜਿਹੜਾ ਵੇ ਕੋਰਟ ਮਤਲਬ ਇਲੈਕਸ਼ਨ ਕਰਾਉਣੇ ਪੈ ਰਹੇ ਨੇ। ਔਰ ਇਹ ਜੇ ਹਾਈ ਕੋਰਟ ਨੇ ਆਰਡਰ ਦੇ ਦਿੱਤੇ ਨੇ, ਸੁਪਰੀਮ ਕੋਰਟ ਚਲੇ ਗਏ ਨੇ, ਫਿਰ ਉਹਨੂੰ ਟਾਲਣਾ ਚਾਹੁੰਦੇ ਸੀ। ਅਤੇ ਇਸ 'ਤੇ ਧੰਨਵਾਦ ਕਰਨੇ ਹਾਂ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਕਿਹਾ ਵੀ ਨਹੀਂ, ਤੁਸੀਂ ਟਾਈਮ ਸਿਰ, ਤੁਹਾਨੂੰ ਇੰਨਾ ਟਾਈਮ ਦੇ ਦਿੱਤਾ, ਇਹਦੇ ਮੁਤਾਬਕ ਤੁਸੀਂ ਇਲੈਕਸ਼ਨ ਕਰਾਓ। ਕਿਉਂਕਿ ਇਹ ਨਜ਼ਰ ਆ ਰਿਹਾ ਵੀ ਜਿੰਨੀ ਦੇਰ ਕੋਈ ਸਰਕਾਰ ਨਹੀਂ ਬਣੇਗੀ, ਕੌਂਸਲਰ ਨਹੀਂ ਬਣਨਗੇ, ਸ਼ਹਿਰਾਂ 'ਚ ਡਿਵੈਲਪਮੈਂਟ 'ਚ ਉਹਨਾਂ ਲੋਕਾਂ ਨੇ ਕਰਾਉਣੀ ਹੁੰਦੀ ਹੈ। MLA ਹੈਗੇ ਨੇ, MLA ਨੇ ਉਹਨਾਂ ਨੇ ਇੱਕ ਹਲਕਾ ਦੇਖਣਾ ਹੁੰਦਾ, ਮੁਹੱਲਿਆਂ ਗਲੀਆਂ ਦਾ ਕੰਮ ਨਹੀਂ ਹੋ ਸਕਦਾ, ਇਹ ਕੌਂਸਲਰ ਦਾ ਕੰਮ ਹੈ। ਔਰ ਅਸੀਂ ਧੰਨਵਾਦ ਕਰਨੇ ਹਾਈ ਕੋਰਟ ਦਾ ਵੀ, ਸੁਪਰੀਮ ਕੋਰਟ ਦਾ ਵੀ, ਜਿਨ੍ਹਾਂ ਨੇ punjab ਦੇ ਵਿੱਚ ਡਿਵੈਲਪਮੈਂਟ ਹੋਵੇ ਬਈ ਕੌਂਸਲਰ ਬਣਨ, ਮੇਅਰ ਬਣਨ, ਕਿਸੇ ਵੀ ਪਾਰਟੀ ਦੇ ਬਣਨ, ਔਰ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਅੱਜ ਦੇਖ ਰਹੇ ਵੀ ਮੇਰੇ ਖਿਆਲ ਜਨਵਰੀ ਦੇ ਪਹਿਲੇ ਹਫਤੇ ਕੋਰਟਾਂ ਦੇ ਮੁਤਾਬਕ ਜਾਂ ਦਸੰਬਰ ਦੇ ਐਂਡ ਦੇ ਉੱਪਰ ਇਲੈਕਸ਼ਨ ਜਿਹੜੇ ਕਾਰਪੋਰੇਸ਼ਨ ਦੇ ਹੋਣਗੇ। ਪਰ ਇਹ ਦੇਖੋ, ਇਹ ਬੇਸ਼ਰਮ ਲੋਕ ਨੇ, ਇਹ ਅੱਜ ਵੀ ਨਹੀਂ ਕਰਾਉਣਾ ਚਾਹੁੰਦੇ, ਅੱਜ ਵੀ ਕੋਈ ਨਾ ਕੋਈ ਬਹਾਨਾ ਲਗਾ ਕੇ ਟਾਲਣਾ ਚਾਹੁੰਦੇ ਨੇ। ਪਰ ਕੋਰਟ ਨੇ ਇਹਨਾਂ ਦੀ ਕੋਈ ਵੀ ਗੱਲ ਨਹੀਂ ਸੁਣੀ, ਇਹਨਾਂ ਦੀ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਜੋ ਇਹਨਾਂ ਦਿੱਤੀਆਂ ਨੇ ਉਹਨੂੰ ਖਾਰਜ ਕੀਤਾ ਔਰ ਕਹਿ ਦਿੱਤਾ ਜਾ ਕੇ ਇਲੈਕਸ਼ਨ ਕਰਾਓ।
ਲਾਸਟ ਸਵਾਲ ਹੁਣ ਦੁਬਾਰਾ, 2012 ਤੁਹਾਡੀ ਭਾਈਵਾਲ ਰਹੀ ਹੈ, 6 ਮਈ ਤੋਂ ਤੁਹਾਡੀ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਲੱਗ ਰਿਹਾ ਹੁਣ ਤੁਹਾਡੇ ਆਉਣ ਵਾਲੇ ਸਮੇਂ ਤੁਸੀਂ ਫੇਰ ਭਾਜਪਾ ਉਹਨਾਂ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਕਰੂਗੀ, ਫੇਰ ਇੱਕ ਵਾਰੀ ਫੇਰ punjab ਦੇ ਲੋਕਾਂ ਨੂੰ ਦੋਨੇ ਭਰਾ ਛੋਟਾ ਵੱਡਾ ਭਰਾ ਦੀ ਗੱਲ ਕੀਤੀ ਹੈ, ਫੇਰ ਦੇਖਣ ਨੂੰ ਮਿਲੇਗੀ ਤੇ punjab ਦੇ ਵਿੱਚ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਇਕੱਠੇ ਮਿਲ ਕੇ ਇਲੈਕਸ਼ਨ ਲੜ ਸਕਦੇ?
ਦੇਖੋ, ਇਸ ਗੱਲ ਦਾ ਤਾਂ ਮੈਂ ਤੁਹਾਨੂੰ ਜਵਾਬ ਨਹੀਂ ਦੇ ਸਕਦਾ, ਕਿਉਂਕਿ ਸਾਡੇ ਦਿੱਲੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਤੈਅ ਕਰਨਾ ਹੈ ਵੀ ਆਪਸ ਵਿੱਚ ਸਮਝੌਤਾ ਕਰਨਾ ਹੈ ਜਾਂ ਨਹੀਂ ਕਰਨਾ। ਇਹ ਸਾਡੇ ਅਧਿਕਾਰ 'ਚ ਨਹੀਂ ਹੈਗਾ, ਨਾ ਅਸੀਂ ਇਹਦਾ ਕੋਈ ਜਵਾਬ ਤੁਹਾਨੂੰ ਦੇ ਸਕਦੇ ਹਾਂ।
ਨਹੀਂ, ਅਧਿਕਾਰ ਨਹੀਂ ਹੈ ਕਿ ਲੱਗ ਰਿਹਾ ਵੀ ਆਮ ਇਹ ਇੱਦਾਂ ਹੋ ਸਕਦਾ, ਮਨ 'ਚ ਗੱਲ ਹੈਗੀ?
ਹਾਂ, ਨਹੀਂ, ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਦਿਨ ਰਾਤ punjab ਨੂੰ ਕਿੱਦਾਂ ਜਿਹੜੀ ਖਾਈ 'ਚ ਗਿਰਿਆ ਹੋਇਆ punjab ਇਸ ਟਾਈਮ, ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ punjab ਦਾ ਨੁਕਸਾਨ ਕਰ ਚੁੱਕੇ ਨੇ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਦਿਨ ਰਾਤ ਕੰਮ ਕਰਕੇ, ਮਿਹਨਤ ਕਰਕੇ punjab ਦੀ ਡਿਵੈਲਪਮੈਂਟ ਕਿੱਦਾਂ ਹੋ ਸਕਦੀ ਹੈ, punjab ਦੇ ਵਿੱਚ ਨਸ਼ਾ ਮੁਕਤ ਕਿੱਦਾਂ punjab ਹੋ ਸਕਦਾ ਹੈ, punjab ਦੇ ਵਿੱਚ ਕਿਸਾਨ ਮੇਰੇ ਵੀਰ ਨੇ, ਉਹਨਾਂ ਦੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਪੂਰੀਆਂ ਕਿੱਦਾਂ ਹੋ ਸਕਦੀਆਂ ਨੇ, ਇਹ ਸਾਰੇ ਨੂੰ ਹੀ ਮਤਲਬ ਨਜ਼ਰ 'ਚ ਲਿਆ ਕੇ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਰਕਰ ਕੰਮ ਕਰ ਰਿਹਾ ਹੈ। ਔਰ ਅਸੀਂ ਇਕੱਲੇ ਲੜੀਏ, ਇਕੱਠੇ ਲੜੀਏ, ਪਰ ਸਾਡਾ ਮਕਸਦ ਇੱਕੋ ਹੀ ਹੈ ਕਿ punjab ਵਿੱਚ ਡਿਵੈਲਪਮੈਂਟ ਹੋਵੇ, punjab ਖੁਸ਼ਹਾਲ ਹੋਵੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਤੇ ਇਹੋ ਹੀ ਤਮੰਨਾ ਹੈ।
ਤੇ ਪਰ ਇੱਕ ਵਾਰੀ ਅੱਜ ਫਿਰ ਜਿਹੜੀ ਵਰਕਿੰਗ ਮੀਟਿੰਗ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੀ punjab ਦੇ ਯੂਥ ਦੇ ਪ੍ਰਧਾਨ ਸਰਬਜੀਤ ਨਿੱਜਰ ਨੇ ਸਿੱਧੀ ਗੱਲ ਆਖੀ ਹੈ, ਵੀਡੀਓ ਸਾਹਮਣੇ ਵਾਇਰਲ ਵੀ ਹੋਈ ਹੈ, ਵੀ ਉਹ ਕਹਿੰਦੇ ਵੀ ਇੱਕ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ, ਇੱਕ ਸੁਖਬੀਰ ਸਿੰਘ ਬਾਦਲ ਹੀ ਹੈ ਜਿਹੜੀ ਸੈਂਟਰ ਦੀ ਗੌਰਮੈਂਟ, ਯਾਨੀ ਕਿ ਖਾਸ ਨਾਮ ਬੋਲ ਕੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ ਨਾਮ ਦਿੱਤਾ ਗਿਆ ਵੀਡੀਓ ਦੇ ਵਿੱਚ, ਵੀ ਉਹਨਾਂ ਨੂੰ ਅੱਖਾਂ ਦਿਖਾ ਸਕਦੇ। ਹਜੇ ਵੀ ਇਹ ਹਾਲਾਤ ਹੈ ਵੀ ਤੁਸੀਂ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਡੇ ਭਰਾ ਯਾਨੀ ਕਿ ਜਾਂ ਛੋਟੇ ਭਰਾ ਨੂੰ ਅੱਖਾਂ ਦਿਖਾਉਣ ਦੇ ਇਹ ਮਨਸ਼ਾ ਰੱਖਦੇ ਮਨ 'ਚ?
ਨਹੀਂ, ਦੇਖੋ, ਅਕਾਲੀ ਦਲ ਦੇ ਜਿਹੜੇ ਕੋਈ ਵਰਕਰ ਕੁਛ ਵੀ ਬੋਲੇ ਨਾ, ਸੁਖਬੀਰ ਜੀ ਨੇ ਕਦੀ ਮੋਦੀ ਜੀ ਨੂੰ ਨਾ ਅਮਿਤ ਸ਼ਾਹ ਜੀ ਨੂੰ ਅੱਖਾਂ ਦਿਖਾਈਆਂ ਨੇ ਔਰ ਨਾ ਹੀ ਉਹ ਦਿਖਾ ਸਕਦੇ ਨੇ। ਇਹਨਾਂ ਦਾ punjab ਦੇ ਵਿੱਚ ਦੇਖੋ ਪ੍ਰਧਾਨਗੀ ਦਾ ਇੱਕ ਆਪਣਾ ਅਕਾਲੀ ਦਲ ਦਾ ਜਿਹੜਾ ਹੈਗਾ ਇਸ਼ੂ ਹੈਗਾ, ਉਹਨੂੰ ਪ੍ਰਧਾਨ ਰੱਖਣਾ ਬਾਦਲ ਜੀ ਨੂੰ, ਸੁਖਬੀਰ ਜੀ ਨੂੰ ਜਾਂ ਨਹੀਂ ਰੱਖਣਾ, ਇਹ ਉਹਨਾਂ ਦੀ ਕਮੇਟੀਆਂ ਤੈਅ ਕਰਨਗੀਆਂ ਜਾਂ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਤੈਅ ਕਰਨਗੇ। ਬੀਜੇਪੀ ਇਹਦੇ ਵਿੱਚ ਦਖਲ ਸਾਨੂੰ ਨਾ ਦੇਣਾ ਚਾਹੀਦਾ, ਨਾ ਅਸੀਂ ਦੇ ਰਹੇ ਹਾਂ। ਪਰ ਮੈਂ ਇੱਕ ਗੱਲ ਕਹਿ ਰਿਹਾ ਵੀ ਦੇਖੋ, ਐਸੇ ਲੋਕ ਨੇ ਨਾ ਜਿਹੜੇ ਐਵੇਂ ਫਾਲਤੂ ਬੋਲ ਦਿੰਦੇ ਨੇ ਜੀ ਬਾਦਲ ਸਾਹਿਬ ਅੱਖਾਂ ਅੱਖਾਂ ਦਿਖਾਉਂਦੇ ਨੇ।
ਬਿਲਕੁਲ ਸਵਾਲ ਹੈ।
ਸਾਡਾ ਜਿਹੜਾ ਰਿਸ਼ਤਾ ਰਿਹਾ ਭਰਾਵਾਂ ਭਰਾਵਾਂ ਦਾ ਰਿਹਾ, ਠੀਕ ਹੈ, ਔਰ ਅੱਗੋਂ ਵੀ ਅਸੀਂ ਭਰਾ ਭਰਾ ਵੀ ਲਹਿਦਾ ਵੀ ਹੋ ਸਕਦੇ ਨੇ। ਜੇ ਭਰਾ ਭਰਾ ਲਹਿਦਾ ਹੋ ਜਾਣ ਤੇ ਕਿਆ ਇੱਕ ਦੂਜੇ ਨੂੰ ਅੱਖਾਂ ਦਿਖਾਉਂਦੇ ਨੇ? ਨਹੀਂ ਦਿਖਾਉਂਦੇ। ਇੱਕ ਦੂਜੇ ਦਾ ਮਾਣ ਸਤਿਕਾਰ ਕਰਨਾ ਚਾਹੀਦਾ, ਗਲਤ ਨੂੰ ਗਲਤ ਕਹਿਣਾ ਚਾਹੀਦਾ, ਸਹੀ ਨੂੰ ਸਹੀ ਕਹਿਣਾ ਚਾਹੀਦਾ। ਜਿਹੜੇ ਐਸੇ ਲੋਕ ਨੇ ਜਿਹੜੇ ਗਲਤ ਬੋਲਦੇ ਨੇ, ਉਹ ਫਿਰ
ਪਾਰਟੀ ਖਾਨਾ ਸ਼ਾਮਲ।
ਪਾਰਟੀਆਂ ਦਾ ਨੁਕਸਾਨ ਹੁੰਦਾ ਹੈ। ਮੂੰਹ 'ਚੋਂ ਅਸੀਂ ਕੋਈ ਵੀ ਗੱਲ ਕੱਢ ਰਹੇ ਨਾ ਜੀ, ਤੇ ਉਹ ਵਾਪਸ ਨਹੀਂ ਆਉਂਦੀ। ਕਹਿੰਦੇ ਨੇ ਕੋਈ ਜ਼ਖਮ ਜਿਹੜਾ ਵੇ ਉਹ ਠੀਕ ਹੋ ਸਕਦਾ, ਪਰ ਜੇ ਤੁਸੀਂ ਕਿਸੇ ਨੂੰ ਇਹੋ ਜਿਹੀਆਂ ਗੱਲਾਂ ਟੇਢੀਆਂ ਮੇਢੀਆਂ ਕਰਕੇ ਉਹਨੂੰ ਠੀਕ ਕਰਨਾ ਚਾਹੋ ਤਾਂ ਨਹੀਂ ਹੁੰਦੀਆਂ। ਸਾਨੂੰ ਬਹੁਤ ਹੀ ਸਾਡੇ ਜਿਹੜੇ ਰਿਸ਼ਤੇ ਰਹੇ ਨੇ, ਅਸੀਂ ਲਹਿਦਾ ਲਹਿਦਾ ਹੋ ਗਏ, ਕੋਈ ਗੱਲ ਨਹੀਂ, ਪਰ ਜਿਹੜੇ ਸਾਡੇ ਰਿਸ਼ਤੇ ਰਹੇ ਨੇ ਸਾਨੂੰ ਉਹਨਾਂ ਰਿਸ਼ਤਿਆਂ ਦਾ ਖਿਆਲ ਰੱਖਣਾ ਚਾਹੀਦਾ ਵੇ। ਸਾਨੂੰ ਇੱਕ ਦੂਸਰੇ ਦੇ ਉਲਟ ਬੋਲਣਾ ਨਹੀਂ ਚਾਹੀਦਾ, ਕਿਉਂ ਕਿ punjab ਦਾ ਨੁਕਸਾਨ ਹੈ। ਅੱਜ ਭਰਾ ਭਰਾ ਲਹਿਦਾ ਹੋ ਗਏ, ਲਹਿਦਾ ਲਹਿਦਾ ਕੰਮ ਕਰ ਰਹੇ ਨੇ, ਲਹਿਦਾ ਲਹਿਦਾ ਸਭ ਕੁਝ ਕਰ ਰਹੇ ਨੇ, ਠੀਕ ਹੈ, ਪਰ ਸਾਨੂੰ ਐਸੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ punjab ਦਾ ਨੁਕਸਾਨ ਹੋਵੇ, punjab ਦੀ ਡਿਵੈਲਪਮੈਂਟ ਰੁਕੇ। ਅਤੇ ਅਸੀਂ ਚਾਹਾਂਗੇ ਵੀ ਸਾਰੇ ਮਿਹਨਤ ਕਰੀਏ, ਚਾਹੇ ਆਪਣੀ ਆਪਣੀ ਪਾਰਟੀ ਦੇ ਵਿੱਚ ਕਰੀਏ, ਆਪਣੀ ਆਪਣੀ ਪਾਰਟੀ ਨੂੰ ਅੱਗੇ ਲਿਆ ਕੇ punjab ਦੇ ਹਿੱਤ ਵਾਸਤੇ ਕੰਮ ਕਰੀਏ।
ਬਹੁਤ ਸ਼ੁਕਰੀਆ। ਸੋ ਇਹ ਸਨ BJP ਪੰਜਾਬ ਦੇ ਕੈਸ਼ੀਅਰ Gurdev Sharma Debi ਜੀ। ਅੰਦਾਜ਼ ਦੀ ਖਾਸ ਕੇ ਅੱਜ ਜਿਹੜੀ ਚੰਡੀਗੜ੍ਹ ਵਿਖੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਿਹੜੀ ਅਹਿਮ ਜਿਹੜਾ ਮੀਟਿੰਗ ਹੋ ਰਹੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੁਆਰਾ ਕੱਲ੍ਹ ਜਿਹੜਾ ਆਪਣਾ ਪ੍ਰਧਾਨਗੀ ਪਦ ਤੋਂ ਅਸਤੀਫਾ ਦਿੱਤਾ ਸੀ, ਉਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਪ੍ਰਧਾਨ ਸਰਬਜੀਤ ਸਿੰਘ ਨਿੱਜਰ ਦੁਆਰਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਭੁੰਦੜ ਦੇ ਸਾਹਮਣੇ ਉਹਨਾਂ ਦਾ ਜਿਹੜਾ ਅਸਤੀਫਾ ਨਾ ਮਨਜ਼ੂਰ ਦੇ ਗੱਲ ਆਖੀ ਗਈ, ਉਸ ਦੇ ਨਾਲ ਨਾਅਰੇ ਲਗਾਏ ਗਏ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਇੱਕ ਗੱਲ ਆਖੀ ਗਈ, ਸ਼ਰੇਆਮ ਵੀਡੀਓ ਵੀ ਸਾਹਮਣੇ ਆਈ ਹੈ ਵੀ ਸਿਰਫ ਸੁਖਬੀਰ ਸਿੰਘ ਬਾਦਲ ਇੱਦਾਂ ਦੇ ਬੰਦੇ ਆ ਜਿਹੜੇ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਨੂੰ ਅੱਖਾਂ ਕੱਢ ਕੇ ਗੱਲਾਂ ਕਰ ਸਕਦੇ ਆ। ਸੋ ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਆ ਉਹ ਕਿਤੇ ਕਿਤੇ ਆ ਕੇ ਪਾਰਟੀ ਨੂੰ ਨੁਕਸਾਨੀਆਂ ਜਾਂਦੀਆਂ, ਉਹਦਾ ਖਾਮਿਆਜਾ ਭੁਗਤਣਾ ਪੈ ਸਕਦਾ। ਸੋ ਪੰਜਾਬ ਬੀਜੇਪੀ ਦੇ ਕੈਸ਼ੀਅਰ Gurdev Sharma Debi ਨੇ ਕਿਹਾ ਵੀ ਸਾਡਾ ਛੋਟਾ ਭਰਾ ਵੱਡਾ ਭਰਾ 9 ਮਾਸ ਦਾ ਰਿਸ਼ਤਾ ਸੀ ਔਰ ਹੈ ਰਹੂਗਾ, ਲੇਕਿਨ ਹਾਲਾਤ ਇੱਦਾਂ ਦੇ ਪੈਦਾ ਹੋ ਗਏ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਅਲੱਗ-ਅਲੱਗ ਇਲੈਕਸ਼ਨ ਲੜਨ ਦੀ ਗੱਲ ਆਖੀ ਤਾਂ ਪਾਰਟੀਆਂ ਅਲੱਗ ਹੋਈਆਂ ਤੇ ਲੇਕਿਨ ਉਸ ਦਾ ਨੁਕਸਾਨ ਮੰਨਦੇ ਆ ਵੀ ਉਹਦਾ ਨੁਕਸਾਨ punjab ਨੂੰ ਝੇਲਣਾ ਪਿਆ ਪਿਛਲੇ 5 ਸਾਲਾਂ 'ਚੋਂ, ਤਾਂ ਉਸ ਦਾ ਵਿਕਾਸ ਕਾਰਜ ਨਹੀਂ ਹੋਣਗੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਉਸ ਦਾ ਖਾਮਿਆਜਾ ਆਮ ਲੋਕਾਂ ਨੂੰ ਭੁਗਤਣਾ ਪਿਆ। ਕਿਤੇ ਕਿਤੇ ਆ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਲੱਗਦਾ ਹੈ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਫਿਰ ਇੱਕ ਵਾਰ ਫਿਰ ਤੁਹਾਨੂੰ ਛੋਟੇ ਜਾਂ ਵੱਡੇ ਭਰਾ ਵਾਂਗੂ ਸਾਹਮਣੇ ਦਿਖਾਈ ਦੇ ਸਕਦੇ ਆ। ਅਗਰ ਇਸ ਤਰ੍ਹਾਂ ਹੁੰਦਾ ਤਾਂ ਸਪਸ਼ਟ ਹੈ ਕਿ punjab ਦੇ ਵਿਕਾਸ ਕਾਰਜਾਂ ਵਿੱਚ ਤੇਜ਼ੀ ਆ ਸਕਦੀ ਹੈ। ਖੈਰ, ਇਹ ਤਾਂ ਸਮਾਂ ਦੱਸੂਗਾ ਕਿ ਭਾਜਪਾ ਜਾਂ ਸ਼੍ਰੋਮਣੀ ਅਕਾਲੀ ਦਲ ਆਪਸ ਦੇ ਵਿੱਚ ਅਲਾਇੰਸ ਕਰਦੇ ਆ। ਖੈਰ, ਇਹ ਤਾਂ ਹੁਣ ਸਵਾਲੀਆ ਨਿਸ਼ਾਨ ਰਹੂਗਾ, ਲੇਕਿਨ ਕਹਿੰਦੇ ਆ ਕੇ ਜਿਹੜੇ ਅੰਦਰ ਖਾਤੇ ਰਾਜਨੀਤੀ ਦੇ ਪੁਰਾਣੇ ਬੰਦੇ ਆ ਉਹ ਕਹਿੰਦੇ ਵੀ ਇਹਨਾਂ ਦਾ ਆਪਸੀ ਸਮਝੌਤਾ ਹੋ ਸਕਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.